ਮਿੱਤਰੋ, ਅੱਜ ਤੁਹਾਨੂੰ ਆਪਾਂ ਦਿਖਾਉਂਦੇ ਆ ਰੌਣਕ ਮੇਲਾ ਹੋਰ ਬਾਘੇ ਪੁਰਾਣੇ ਦਾ। ਤੇ ਆਹ ਦੇਖੋ ਕਿੰਨਾ ਸੋਹਣਾ ਬਣਾ ਤੂੰ ਤਕੀਰ।
ਦੇਖੋ ਕਿੰਨਾ ਸੋਹਣਾ ਪ੍ਰਦਰਸ਼ਨ ਹੈ।
ਗੱਡੀ ਪੁਲਿਸ ਦੀ ਹੈ, ਕੋਈ ਚੱਕਰ ਹੀ ਹੈ।
ਪੁਲਿਸ
ਐਮਰਜੈਂਸੀ ਗੱਡੀ ਹੈ।
ਪੁਲਿਸ ਵਾਹ ਵਾਹ ਵਾਹ।
ਤਾਂ ਚੱਕ ਕੇ ਰੱਖ, ਦਿਖਾ ਲੈ। ਆ ਤਿੰਨ ਤਿੰਨ ਚਾਰ ਚਾਰ ਲਾਈਨਾਂ ਬਣੀਆਂ ਹੋਈਆਂ ਬਾਈ। ਇਧਰੋਂ ਅੱਗੇ ਜਾ ਕੇ ਦਿਖਾਉਣੇ ਤੁਹਾਨੂੰ।
ਦੇਖੀ ਹੈ ਕਿੰਨਾ ਸੋਹਣਾ ਮਾਹੌਲ ਹੈ, ਖੁੱਲਾ ਖੁੱਲਾ ਹੈਗਾ।
ਖੁੱਲਾ ਖੁੱਲਾ ਕਾਹਦਾ ਯਾਰ, ਇਹ ਨਹੀਂ ਟ੍ਰੈਫਿਕ ਲੋਟ ਆਉਂਦਾ, ਪਤਾ ਨਹੀਂ ਕੀ ਗੱਲ ਆ ਬਾਘੇ ਪੁਰਾਣੇ ਦਾ।
ਖੁੱਲਾ ਖੁੱਲਾ ਦੇਖੋ ਕਿੰਨਾ।
ਆ ਇੱਕ ਲਾਈਨ ਆ, ਇੱਕ ਆ ਲਾਈਨ, ਇੱਕ ਆ ਵੀ ਹੁਣ ਸਾਈਡ ਤੇ ਲਾਈਨ ਐਵੇਂ ਹੀ ਬਣਾ ਲਈ ਹੈ। ਮੰਨ ਲਓ ਇਹ ਹੁਣ ਕੱਲੀ ਸੜਕ ਟਾਇਟ ਦਾ ਨਹੀਂ ਕਿ ਤਾਂ ਸਾਡੇ ਲੋਕਾਂ ਦਾ ਵੀ ਆ ਦੇਖੋ ਮਾਨਸਿਕਤਾ ਵੀ ਦੂਜੀ ਸਾਈਡ ਤੋਂ ਕੱਢੀ ਜਾਂਦੇ ਆ। ਇਹ ਉਧਰਲੀ ਸਾਈਡ ਇੱਕ ਫੁੱਲ ਆ। ਅੱਗੇ ਜਾ ਕੇ ਹੋਰ ਜੁੜੇ ਰਹੋ। ਹਜੇ ਤਾਂ ਹਜੇ ਤਾਂ ਤੁਸੀਂ ਦੇਖ ਲਓ ਵੀ ਮਤਲਬ ਇੱਥੇ ਇਹ ਜਗ੍ਹਾ ਤੇ ਖੜੇ ਆ ਤੇ ਬੱਸ ਅੱਡੇ ਤੱਕਰ ਜਾ ਕੇ ਕਿੰਨਾ ਰਸ਼ ਹੋਣਾ ਲੈ।
ਅੱਜ ਤਾਂ ਘੱਟ ਹੀ ਹੈ।
ਇਹ ਦੇਖ ਲਿਓ। ਤਿੰਨ ਤਿੰਨ ਲਾਈਨਾਂ ਬਣ ਗਈਆਂ, ਉਹ ਚੌਥੀ ਇੱਕ ਹੋਰ ਬਣਨੀ ਚੱਲੀ ਉਧਰ ਦੀ ਕਾਰ ਵਾਲੀ। ਸੈਦਕ ਨੂੰ ਕੈਮਰਾਮੈਨ ਬਣਾਉਣਾ ਮੈਂ, ਸਾਈਡ ਤੇ ਕਰਦਾ। ਸੈਦਕ ਉੱਚਾ ਚੱਕ ਕੇ ਰੱਖ ਪੁੱਤ, ਆਪਾਂ ਦਿਖਾਉਣੇ ਆ। ਲੈ ਹਾਂ, ਆਹ ਦੇਖੀ ਚੱਲੇ ਲੈ।
ਲੈ ਬਹੁਤ ਪੀੜਾ ਪੀੜਾ ਹੋਇਆ ਪਿਆ, ਵਧੀਆ ਹੈ ਨਾ।
ਬੋਰਨਟ ਨਹੀਂ ਦਿਖਾਉਣਾ ਆਪਣਾ, ਤਾਂ ਨੂੰ ਚੱਕ, ਤਾਂ ਨੂੰ ਚੱਕ, ਤਾਂ ਨੂੰ ਚੱਕ, ਇੱਥੇ ਰੱਖ।
ਗੱਡੀ 'ਚ ਧਿਆਨ ਰੱਖ ਵੇ ਭਰਾਵਾ।
ਗੱਡੀ 'ਚ ਧਿਆਨ ਤਾਂ ਮੈਂ ਰੱਖਦਾ, ਮੈਂ ਕਿਹਾ ਦਿਖਾਉਣਾ ਵੀ ਹੈ ਵੀ ਤਿੰਨ ਤਿੰਨ ਚਾਰ ਚਾਰ ਲੈਣਾ ਇੱਥੇ ਹੀ ਨਹੀਂ। ਆਪਾਂ ਕਿਹੜਾ ਕੋਈ ਸਪੀਡ ਤੇ ਜਾਂਦੇ ਪਏ ਆ। ਇੱਥੇ ਦਿਖਾ ਇਹਨਾਂ ਸਾ ਇੱਧਰ ਦੂਜੀਆਂ ਲਾਈਨਾਂ ਵੀ ਦਿਖਾ ਲੈ।
ਦੇਖੋ ਦੇਖੋ।
ਇੱਧਰਲੀ ਲਾਈਨ ਵੀ ਦਿਖਾ ਲੈ, ਇੱਕ ਇੱਧਰ ਜਾਂਦੀ ਹੈ ਤੇ ਇੱਕ ਉੱਧਰ ਜਾਂਦੀ ਹੈ।
ਦੇਖੋ।
ਔਰ ਆ ਲੈ, ਆ ਤੀਜੀ ਲਾਈਨ ਆ ਹੈ, ਆ ਦੇਖੋ।
ਤੀਜੀ ਲੈਣ ਉਹ ਜਾਂਦੀ ਲੈ। ਉਹ ਪੀਪੀ ਵਜਾਓ, ਉਹਨੂੰ ਪੀਪੀ।
ਕੀ ਕਰੂਗਾ ਬੰਦਾ?
ਇਹਨੂੰ ਪੀਪੀ ਵਜਾ ਦਿਓ।
ਨਾ ਸਦਕ ਜ਼ੂਮ ਨਾ ਕਰ ਪੁੱਤ, ਆਪਾਂ ਇਹਨਾਂ ਨੂੰ ਦਿਖਾਉਣਾ ਵੀ ਆ। ਦੇਖੋ ਲਾਈਨਾਂ ਦੇ ਹਿਸਾਬ ਕਿਤਾਬ ਇਹਨਾਂ ਦਾ।
ਹਾਂ ਦੇਖ ਲਓ ਜੀ।
ਹੁਣ ਅੱਗੇ ਜਾ ਕੇ ਪੁਲਿਸ ਪੁਲਿਸ ਪ੍ਰਸ਼ਾਸਨ ਵੀ ਵਿਚਾਰਾ ਕੀ ਕਰੂਗਾ? ਸਾਡੇ ਵਰਗੇ ਮੂਰਖ ਲੋਕ ਆ। ਦੇਖ ਤਿੰਨ ਤਿੰਨ ਲਾਈਨਾਂ ਬਣਾ ਲਈਆਂ, ਕੋਈ ਚੌਥੀ ਹੋਰ ਕੱਢਤੀ। ਉਹ ਦੇਖੋ, ਉਹ ਦੇਖੋ ਪਰੇ ਪਰੇ ਦੀ ਲੈ।
ਲੈ ਪਰੇ ਦੇਖੋ।
ਹੁਣ ਟ੍ਰੈਫਿਕ ਵਾਲੇ ਵੀ ਵਿਚਾਰੇ ਕੀ ਕਰਨਗੇ? ਟ੍ਰੈਫਿਕ ਵਾਲੇ ਤਾਂ ਹੁਣ ਚੌਂਕ 'ਚ ਖੜੇ ਆ ਤੇ ਨਾ ਕੀ ਆ ਦੇਖੋ ਸੜਕ ਤੇ।
ਸਹੀ ਕਿਹਾ ਫਸੇ ਪਏ ਆ ਅਸੀਂ ਤਾਂ।
ਆ ਬਾਕੀ ਆ ਸ਼ੀਸ਼ੇ ਵੇਖ ਦੀ ਦਿਖਾਉਣਾ ਸਾਨੂੰ। ਉਹ ਦੇਖੋ ਕਿੰਨੀਆਂ ਦੂਰ ਤੱਕ ਲਾਈਨ ਲੱਗ ਗਈ ਹੈ।
ਦੇਖੋ।
ਧਿਆਨ ਨਾਲ।
ਧਿਆਨ ਨਾਲ ਦੇਖੋ ਯਾਰ।
ਆ ਹੁਣ ਇੱਕ ਇਧਰੋਂ ਲਾਈਨ ਆ ਗਈ, ਇੱਕ ਆਹ ਲਾਈਨ, ਇੱਕ ਇੱਧਰਲੀ ਲਾਈਨ, ਇੱਕ ਪਰਲੇ ਪਾਸੇ ਲਾਈਨ।
ਇਹ ਸਾਡਾ ਸਕੂਲ
ਮਤਲਬ ਚਾਰ ਚਾਰ ਲਾਈਨਾਂ ਸ਼ੁਰੂ ਹੋ ਗਈਆਂ।
ਸਾਡੇ ਸਕੂਲ ਚ ਵੀ ਐਂ ਲਾਈਨ ਬਣਾਉਂਦੇ ਹੁੰਦੇ ਜ- ਜਦੋਂ ਪ੍ਰੇਅਰ ਕਰਨੀ ਹੋਵੇ।
ਹਾਂ।
ਅੱਜ ਪਹਿਲੀ ਵਾਰ ਦੇਖਿਆ ਗ- ਗੱਡੀਆਂ ਦੀ ਲਾਈਨ।
ਗੱਡੀਆਂ ਦੀ ਚਾਰ ਚਾਰ ਲਾਈਨਾਂ ਬਣਾ ਦਿੱਤੀਆਂ ਇਹਨਾਂ ਨੇ ਯਾਰ ਦੱਸ।
ਬੰਦਿਆਂ ਦੀ ਲਾਈਨ ਤਾਂ
ਤੇ ਫੇਰ ਕਹਿੰਦੇ ਟ੍ਰੈਫਿਕ ਬਹੁਤ ਹੈ, ਟ੍ਰੈਫਿਕ ਬਹੁਤ ਹੈ।
ਇਨਸਾਨਾਂ ਦੀ ਲਾਈਨ ਤਾਂ ਦੇਖੀ ਹੈ ਮੈਂ।
ਹਾਂ।
ਇੱਕ ਇੱਧਰੋਂ ਜਾ ਰਹੀ ਹੈ, ਇੱਕ ਇੱਧਰ ਜਾ ਰਹੀ ਹੈ, ਇੱਕ ਇੱਧਰ, ਇੱਕ ਪਰਲੀ ਸਾਈਡ ਤੋਂ ਵੀ ਜਾ ਰਹੇ ਆ।
ਓ ਭਾਈ ਸਾਹਿਬ,
ਹਜੇ ਤਾਂ ਆਪਾਂ ਹੁਣ ਦੇਖ ਲਓ ਪੈਟਰੋਲ ਪੰਪ ਕੋਲੇ ਆਏ ਆ।
ਇਹਨਾਂ ਦਾ ਅੱਜ ਨਾ ਉਹਨਾਂ ਦੇ ਮਿਲ ਗਿਆ ਤਾਂ ਅੱਜ ਤਾਂ
ਇਹ ਤਕਰੀਬਨ ਸ਼ਿਵ ਮੰਦਰ ਤੱਕਰ ਪੂਰਾ ਇਦਾਂ ਹੀ ਰਹਿਣਾ।
ਉਹ ਚਿੱਟਾ ਟੁਰਿਆ ਆਇਆ।
ਹੋਰ ਇਸ ਤੋਂ ਅੱਗੇ ਜਾ ਕੇ ਦਿਖਾਉਨੇ ਆ ਕਿੱਦਾਂ। ਜੁੜੇ ਰਹੋ ਤੇ ਤੁਸੀਂ ਕਮੈਂਟ ਕਰਿਓ ਵੀ ਸਾਡੇ ਲੋਕਾਂ ਦੀ ਕਮੀ ਹੈ ਜਾਂ ਇਹ ਮਤਲਬ ਟ੍ਰੈਫਿਕ ਦੀ ਸਮੱਸਿਆ ਕੀ ਹੈ। ਆਪਾਂ ਵੀ ਇੱਧਰ ਦੀ ਕੱਢ ਦਿੰਦੇ ਆ। ਆ ਦੇਖੋ, ਆ ਜੁੜੇ ਰਹੋ।
ਇੱਧਰ ਕਰ ਲੈ ਯਾਰ। ਮੈਂ ਉਹ ਉੱਥੇ ਕੋਈ ਕਰਨਾ
ਅੱਛਾ, ਉੱਥੇ ਉਤਰਨਾ ਤੁਸੀਂ ਫੜ ਕੇ ਰੱਖਿਓ। ਆ ਲਓ,
ਇੱਥੇ ਇੱਥੋਂ ਇੱਦਾਂ ਬੰਦ ਹੈ।
ਕੀ ਤਾਂ ਪੈਸੇ ਪੂਸੇ ਲੈਣੇ ਆਣ ਕੇ ਲੈ ਲਓ, ਰੁਪਨ ਤੋਂ ਲੈ ਲਓ, ਨਹੀਂ ਵੇਲੇ।
ਇੱਥੇ ਰੱਖ ਚੱਕ ਉੱਤੇ।
ਏਟੀਐਮ ਬੰਦ ਪਏ ਆ।
ਏਟੀਐਮ ਅੱਜ ਸਾਰੇ ਬੰਦ ਹੀ ਹੋਣਗੇ ਸੰਡੇ ਕਰਨੀ।
ਹੂੰ ਮੈਂ ਤਾਂ
ਆ ਖੁੱਲਾ ਵੇ।
ਖੁੱਲਾ।
ਦੇਖੋ,
ਪਰਲਾ ਖੁੱਲਾ।
ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਹੁਣ ਤੁਹਾਨੂੰ ਤਾਂ
ਇਹ ਕੱਲੀ ਬਾਈ ਜੀ ਟ੍ਰੈਫਿਕ ਪੁਲਿਸ ਦੀ ਜ਼ਿੰਮੇਵਾਰੀ ਨਹੀਂ, ਇਹ ਸਾਡੇ ਆਮ ਨਾਗਰਿਕ ਦੀ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਤਰੀਕੇ ਨਾਲ ਚੱਲੀਏ। ਆ ਦੇਖੋ, ਹੁਣ ਆ ਪਹਿਲਾਂ ਮੇਰੀ ਵਿਚਾਲੇ ਸਾਈਡ ਤੇ ਲਾਈਨ ਸੀਗੀ, ਆ ਵਿੱਚ ਦੀ ਹੋਰ ਹੀ ਇੱਕ ਲਾਈਨ ਬਣਾ ਲਈ ਇਹਨਾਂ ਨੇ।
ਹੂੰ
ਆ ਦੇਖੋ, ਤੇ ਬਾਕੀ ਤੁਸੀਂ ਆਪਦੀ ਐਡਵਾਈਸ ਦੇ ਦਿਓ। ਆਪਾਂ ਤੁਹਾਨੂੰ ਦਿਖਾਉਣਾ ਸੀ ਵੀ ਆਹ ਸਮੱਸਿਆ ਦੇਖ ਲਓ। ਇਹ ਇਹ ਇਕੱਲੇ ਟ੍ਰੈਫਿਕ ਪੁਲਿਸ ਵਾਲੇ ਵਿਚਾਰੇ ਕੀ ਕਰਨਗੇ, ਉਹ ਤਾਂ ਆਪ ਥੱਕ ਜਾਂਦੇ ਬਾਹਾਂ ਘੁਮਾ ਘੁਮਾ ਤੁਹਾਡੀਆਂ ਹਨਾ। ਆ ਲੈ, ਉਹ ਦੇਖੋ ਚੌਥੀ ਲਾਈਨ।
ਚੋਟੀ ਨਾ ਨਾ
ਚਲੋ ਤੁਸੀਂ ਦਿਖਾ ਦਿਓ, ਸ਼ੇਅਰ ਕਰ ਦਿਓ ਤੇ ਆਪਦਾ ਤੁਸੀਂ ਸ਼ੇਅਰ ਨਾ ਕਰਿਓ, ਤੁਸੀਂ ਆਪਦਾ ਸੁਝਾਅ ਦਿਓ ਯਾਰ ਇਹਦਾ ਹੱਲ ਕੀ ਹੋ ਸਕਦਾ।
ਇੱਥੇ ਉਤਰ ਗਏ।
ਚਲੋ ਓਕੇ ਬਾਏ ਮਿੱਤਰੋ। ਤੇ ਤੁਹਾਨੂੰ ਪਤਾ ਹੀ ਹੈ ਅੱਗੇ ਵੀ ਬਹੁਤ ਸ਼ਿਵ ਮੰਦਰ ਤੱਕ ਰਸ਼ ਹੋਊਗਾ।
ਕਮੈਂਟ ਕਰ।
ਮੈਂ ਕਿਹਾ ਹੁਣ ਲੰਮੀ।